ਜਸਪਾਲ ਸਿੰਘ ਸੰਧੂ, ਜਿਹੜੇ ਕਿ ਫਾਰਮਰ ਵਾਈਸ ਚਾਂਸਲਰ ਨੇ ਜੀਐਨਡੀਯੂ ਦੇ, ਉਹਨਾਂ ਨੇ ਅੱਜ ਉਹ ਇਸ ਚੀਜ਼ ਦਾ ਦੱਸ ਰਹੇ ਨੇ ਕਿ ਮੈਂ ਉਸ ਸਮੇਂ ਸਰਕਾਰ ਨੂੰ ਕਿਹਾ ਸੀਗਾ ਕਿ ਤੁਸੀਂ ਇਹ ਭਰਤੀ ਦਾ ਪ੍ਰੋਸੈਸ ਗਲਤ ਕਰ ਰਹੇ ਹੋ, ਤੁਸੀਂ ਯੂਜੀਸੀ ਨੂੰ ਵਾਇਲੇਟ ਕਰ ਰਹੇ ਹੋ ਤੇ ਤੁਹਾਡਾ ਇਹ ਕੀਤਾ ਕੰਮ ਕੋਰਟ ਦੇ ਵਿੱਚ ਸਟੈਂਡ ਨਹੀਂ ਕਰੇਗਾ। ਇਹ ਭਰਤੀ ਕਾਂਗਰਸ ਸਰਕਾਰ ਨੇ ਕੱਢੀ ਸੀ ਆਪਣੇ ਜਾਂਦੇ ਵਰ੍ਹੇ ਦੇ ਵਿੱਚ, ਤੇ ਇਸ ਗੱਲ ਦਾ ਪਤਾ ਉਸ ਸਮੇਂ ਦੀ ਬਿਊਰੋਕ੍ਰੇਸੀ ਜਾਂ ਇਸ ਸਮੇਂ ਦੀ ਬਿਊਰੋਕ੍ਰੇਸੀ ਨੂੰ ਸੀਗਾ, ਪੋਲੀਟੀਕਲ ਕਲਾਸ ਨੂੰ ਇਸ ਚੀਜ਼ ਦੀ ਸਮਝ ਸੀਗੀ ਕਿ ਅਸੀਂ ਇਹ ਗਲਤ ਕਰ ਰਹੇ ਹਾਂ। ਅਲਟੀਮੇਟਲੀ ਇਹਦੇ ਵਿੱਚ ਜਿਹੜਾ ਪ੍ਰੋਸੈਸ ਫਲਾਅ ਸੀਗੇ, ਉਹਦੇ ਵਿਕਟਮ ਬਣੇ ਨੇ ਉਹ ਲੋਕ ਜਿਹੜੇ ਬਤੌਰ ਸਹਾਇਕ ਪ੍ਰੋਫੈਸਰ ਭਰਤੀ ਹੋਏ ਸੀ। ਸ਼ਾਇਦ ਉਹ ਆਮ ਆਦਮੀ ਪਾਰਟੀ ਦੇ ਮਤਲਬ ਜਾਣਦੀ ਸੀ, ਇਸ ਕਰਕੇ ਅਪਾਇੰਟ ਨਹੀਂ ਕਰ ਰਹੀ ਸੀ, ਪਰ ਇੱਕ ਸਮੇਂ ਪਬਲਿਕ ਪ੍ਰੈਸ਼ਰ ਇੰਨਾ ਤੁਹਾਡੇ ਤੇ ਵੱਧ ਜਾਂਦਾ ਹੈ ਕਿ ਤੁਸੀਂ ਨਾ ਚਾਹੁੰਦੇ ਹੋਏ ਤੁਹਾਨੂੰ ਕਰਨਾ ਪੈਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Leading Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੇਰੇ ਨਾਲ ਮੌਜੂਦ ਨੇ ਸਰਕਾਰੀ ਕਾਲਜ ਬਚਾਓ ਮੁਹਿੰਮ ਦੇ ਨਾਲ ਜੁੜੇ ਹੋਏ ਡਾਕਟਰ ਕੁਲਵੀਰ ਸਿੰਘ ਜੀ ਬਾਦਲ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ 1158 ਦੀ ਭਰਤੀ ਤੇ, ਤੇ ਅੱਜ ਦੇ ਹਾਲਾਤਾਂ ਮੁਤਾਬਕ ਕੌਣ ਜ਼ਿੰਮੇਵਾਰ ਹੈ। ਸਵਾਗਤ ਹੈ ਕੁਲਵੀਰ ਸਿੰਘ ਜੀ ਸਾਡੇ ਚੈਨਲ ਤੇ, ਸਾਡੇ ਅਦਾਰੇ ਤੇ।
ਧੰਨਵਾਦ।
ਕੁਲਵੀਰ ਸਿੰਘ ਜੀ, 1158 ਭਰਤੀ ਕਿਵੇਂ ਸ਼ੁਰੂ ਹੋਈ ਸੀ ਤੇ ਕੀ ਕੀ ਤਰੁੱਟੀਆਂ ਰਹੀਆਂ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਚਾਨਣਾ ਪਾਓ।
ਦੇਖੋ, ਮੈਂ ਦੱਸਣਾ ਚਾਹੂੰਗਾ ਕਿ ਜਿਸ ਸਮੇਂ ਕਾਂਗਰਸ ਸਰਕਾਰ ਦੇ ਆਖਰੀ ਕੁਝ ਸਮਾਂ ਰਹਿ ਗਿਆ ਸੀਗਾ ਤੇ ਮੇਰੇ ਨਾਲ ਹੋਰ ਬਹੁਤ ਸਾਰੇ ਮਤਲਬ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਪੀਐਚਡੀ ਸਕਾਲਰ ਸੀ, ਜਿਨ੍ਹਾਂ ਨੇ ਪੀਐਚਡੀ ਕਰ ਲਈ ਸੀ ਜਾਂ ਕਰ ਰਹੇ ਸਨ, ਜਿਹੜੇ ਨੈਟ ਪਾਸ ਸਨ, ਜੇਆਰਐਫ ਸਨ, ਉਹਨਾਂ ਨੇ ਇਸ ਗੱਲ ਤੇ ਵਿਚਾਰ ਕੀਤਾ ਕਿ 1992 ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰੀ ਕਾਲਜਾਂ ਦੇ ਵਿੱਚ ਭਰਤੀ ਨਹੀਂ ਹੋਈਆਂ। ਅਸਾਂ ਸਾਰਿਆਂ ਨੇ ਮਤਲਬ ਮਿਲ ਕੇ ਪਹਿਲਾਂ ਤਾਂ ਪੰਜਾਬੀ ਯੂਨੀਵਰਸਿਟੀ 'ਚ ਉਪਰਾਲਾ ਕੀਤਾ ਤੇ ਇੱਕ ਮੰਚ ਬਣਾਇਆ ਜਿਹਦਾ ਨਾਂ ਰੱਖਿਆ ਸੀ ਸਰਕਾਰੀ ਕਾਲਜ ਬਚਾਓ ਮੰਚ ਪੰਜਾਬ। ਉਸ ਤੋਂ ਬਾਅਦ ਮਤਲਬ ਹੋਰ ਵੀ ਮਤਲਬ ਬਹੁਤ ਇਸ 'ਚ ਸਾਥੀ ਆਉਂਦੇ ਰਹੇ। ਸਾਡੇ ਸਾਥੀਆਂ ਨੇ ਜਾ ਕੇ ਇਹੀ ਕੰਮ ਜੀਐਨਡੀਯੂ ਦੇ ਵਿੱਚ ਕੀਤਾ, ਉੱਥੇ ਇਕਾਈ ਖੜ੍ਹੀ ਕੀਤੀ। ਫਿਰ ਉਹਨਾਂ ਨੇ ਪੰਜਾਬ ਯੂਨੀਵਰਸਿਟੀ 'ਚ ਕੰਮ ਕੀਤਾ। ਫਿਰ ਉਹਨਾਂ ਨੇ ਜਾ ਕੇ ਉਸ ਸਮੇਂ ਦੇ ਐਜੂਕੇਸ਼ਨ ਮਿਨਿਸਟਰ ਪ੍ਰਗਟ ਸਿੰਘ ਨੂੰ, ਹੋਰ ਐਮਪੀਜ਼ ਨੂੰ ਜਾ ਕੇ ਰਾਬਤਾ ਕੀਤਾ ਤੇ ਅਲਟੀਮੇਟਲੀ ਕਾਂਗਰਸ ਸਰਕਾਰ ਨੇ ਪੋਸਟਾਂ ਐਡਵਰਟਾਈਜ਼ ਕੀਤੀਆਂ। ਲੇਕਿਨ ਜਦੋਂ ਇਹ ਪੋਸਟਾਂ ਐਡਵਰਟਾਈਜ਼ ਕੀਤੀਆਂ, ਉਸ ਸਮੇਂ ਹੀ ਕੁਝ ਵਿਸਲ ਬਲੋਅਰਸ ਨੇ, ਜਿਵੇਂ ਕਿ ਅੱਜ ਦੇ ਅਖਬਾਰ ਦੇ ਵਿੱਚ ਜਸਪਾਲ ਸਿੰਘ ਸੰਧੂ, ਜਿਹੜੇ ਕਿ ਫਾਰਮਰ ਵਾਈਸ ਚਾਂਸਲਰ ਨੇ ਜੀਐਨਡੀਯੂ ਦੇ, ਉਹਨਾਂ ਨੇ ਅੱਜ ਉਹ ਇਸ ਚੀਜ਼ ਦਾ ਦੱਸ ਰਹੇ ਨੇ ਕਿ ਮੈਂ ਉਸ ਸਮੇਂ ਸਰਕਾਰ ਨੂੰ ਕਿਹਾ ਸੀਗਾ ਕਿ ਤੁਸੀਂ ਇਹ ਭਰਤੀ ਦਾ ਪ੍ਰੋਸੈਸ ਗਲਤ ਕਰ ਰਹੇ ਹੋ, ਤੁਸੀਂ UGC ਨੂੰ ਵਾਇਲੇਟ ਕਰ ਰਹੇ ਹੋ ਤੇ ਤੁਹਾਡਾ ਇਹ ਕੀਤਾ ਕੰਮ ਕੋਰਟ ਦੇ ਵਿੱਚ ਸਟੈਂਡ ਨਹੀਂ ਕਰੇਗਾ। ਮੈਂ ਕਿਉਂਕਿ ਮੰਚ ਦਾ ਇੱਕ ਸਦੱਸ ਸੀਗਾ ਤੇ ਮੈਂ ਕਦੇ ਮਤਲਬ ਇਸ ਚੀਜ਼ ਦਾ ਓਪਨਲੀ ਮਤਲਬ ਮੈਂ ਮੁਖਾਲਫਤ ਨਹੀਂ ਕੀਤੀ, ਬਟ ਜਿਹੜੇ ਮਤਲਬ ਮੇਰੇ ਸਾਥੀ ਸੀ, ਮੈਂ ਉਹਨਾਂ ਨੂੰ ਕਈ ਵਾਰੀ ਇਹ ਕਿਹਾ ਕਿ ਇਹ ਕੋਰਟ ਦੇ ਵਿੱਚ ਭਰਤੀ ਸਟੈਂਡ ਨਹੀਂ ਕਰੇਗੀ, ਇਹ ਕੁਐਸ਼ ਹੋਏਗੀ ਹੋਏਗੀ, ਕਿਉਂਕਿ ਜਦੋਂ ਤੁਸੀਂ ਅਸਿਸਟੈਂਟ ਪ੍ਰੋਫੈਸਰ ਨੂੰ ਭਰਤੀ ਕਰਨਾ ਹੈ, ਉਹਦਾ ਤਰੀਕਾ ਇਹ ਹੈ ਕਿ ਵੈਸੇ ਤਾਂ UGC ਇਹ ਕਹਿੰਦੀ ਹੈ ਕਿ ਤੁਸੀਂ ਇੱਕ ਮੈਰਿਟ ਲਿਸਟ ਤਿਆਰ ਕਰੋ, ਮੈਰਿਟ ਲਿਸਟ ਤੋਂ ਬਾਅਦ ਇੰਟਰਵਿਊ ਕੰਡਕਟ ਕਰੋ, ਇੰਟਰਵਿਊ ਦੇ ਵਿੱਚ ਤੁਹਾਡਾ ਡੈਮੋ ਦਿਓ, ਜਿਹੜਾ ਉਸ ਤੇ ਖਰਾ ਉਤਰਦਾ ਉਹਨੂੰ ਅਸਿਸਟੈਂਟ ਪ੍ਰੋਫੈਸਰ ਭਰਤੀ ਕਰੋ। ਇਹ ਪ੍ਰੋਸੈਸ ਹੈ। ਜਾਂ ਕਈ ਸਟੇਟਸ ਦੇ ਵਿੱਚ ਜਿਹੜੇ ਪਬਲਿਕ ਸਰਵਿਸ ਕਮਿਸ਼ਨ ਹੁੰਦੇ ਨੇ, ਬੇਸਿਕਲੀ ਕਾਲਜਸ ਦੇ ਵਿੱਚ ਜਿਹੜੀ ਭਰਤੀ ਹੁੰਦੀ ਹੈ ਉਹ ਪਬਲਿਕ ਸਰਵਿਸ ਕਮਿਸ਼ਨ ਦੇ ਰਾਹੀਂ ਹੁੰਦੀ ਹੈ। ਇੱਥੇ ਪੰਜਾਬ ਸਰਕਾਰ ਨੇ ਕੀ ਕੀਤਾ ਕਿ ਉਹਨੇ, ਕਾਂਗਰਸ ਸਰਕਾਰ ਉਸ ਸਮੇਂ ਦੀ ਸੀ, ਪ੍ਰਗਟ ਸਿੰਘ ਨੇ, ਉਹਨਾਂ ਨੇ ਇੱਕ ਫੈਸਲਾ ਲੈ ਲਿਆ ਕਿ ਅਸੀਂ 45 ਦਿਨਾਂ ਦੇ ਵਿੱਚ ਇਹ ਸਾਰਾ ਪ੍ਰੋਸੈਸ ਮੁਕੰਮਲ ਕਰਨਾ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਉਹਨਾਂ ਨੇ ਉਸ ਸਮੇਂ, ਉਹ ਅੱਜ ਵੀ ਪ੍ਰਗਟ ਸਿੰਘ ਇਹੀ ਗੱਲ ਕਹਿੰਦੇ ਨੇ ਕਿ ਮੈਂ ਤਾਂ ਇਹ ਸੋਚ ਕੇ ਫੈਸਲਾ ਲਿਆ ਸੀਗਾ ਕਿ ਅਸੀਂ ਪ੍ਰੋਸੈਸ ਨੂੰ ਮਤਲਬ ਬਹੁਤ ਜਲਦੀ ਕਰੀਏ। ਪਰ ਕੋਰਟ ਨੇ ਇਹਨੂੰ ਕਿਵੇਂ ਵੇਖਿਆ? ਕੋਰਟ ਨੇ ਇਹਨੂੰ ਐਵੇਂ ਵੇਖਿਆ ਕਿ ਤੁਸੀਂ ਇਹ ਪੋਲੀਟੀਕਲ ਮਾਈਲੇਜ, ਪੋਲੀਟੀਕਲ ਗੇਨ ਲਈ ਸਾਰਾ ਪ੍ਰੋਸੈਸ ਕੀਤਾ ਸੀ। ਜਿਹੜੀ ਸਭ ਤੋਂ ਪਹਿਲੀ judgement Punjab and Haryana high court ਦੀ ਆਈ ਸੀ, ਉਹਦੇ ਵਿੱਚ ਜੱਜ ਸਾਹਿਬ ਨੇ ਸਾਫ਼-ਸਾਫ਼ ਕਿਹਾ ਸੀਗਾ ਕਿ ਕ੍ਰਿਸ਼ਨ ਕੁਮਾਰ, ਜਿਹੜਾ ਉਸ ਸਮੇਂ ਦਾ ਐਜੂਕੇਸ਼ਨ ਸੈਕਟਰੀ ਸੀਗਾ, it was first time in the history, ਸਾਫ਼-ਸਾਫ਼ ਮਤਲਬ ਉੱਥੇ ਨਾਮਜ਼ਦ ਹੈ ਕਿ ਇਹ ਬੰਦਾ ਰਿਸਪੌਂਸਿਬਲ ਹੈ ਸਾਰੇ ਫਲਾਅ ਪ੍ਰੋਸੈਸ ਲਈ। ਲੇਕਿਨ ਉਹ ਭਰਤੀ ਹੋਈ। ਫਿਰ ਡਿਵੀਜ਼ਨ ਬੈਂਚ ਜਿਹੜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਸੀ, ਉਹਨੇ ਉਹ ਭਰਤੀ ਨੂੰ ਮੰਨ ਲਿਆ। ਹੁਣ ਅਲਟੀਮੇਟਲੀ ਸੁਪਰੀਮ ਕੋਰਟ ਨੇ ਸਾਫ਼ ਕਹਿਤਾ ਕਿ ਤੁਸੀਂ ਸਾਰੇ ਰੂਲਸ ਨੂੰ ਬਾਈਪਾਸ ਕੀਤਾ ਹੈ, ਜਿਹੜਾ ਪ੍ਰੋਸੈਸ ਹੁੰਦਾ ਤੁਸੀਂ ਉਹਨੂੰ ਫੋਲੋ ਨਹੀਂ ਕੀਤਾ, ਯਾਨੀ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਰਾਹੀਂ ਇਹ ਭਰਤੀ ਨਹੀਂ ਹੋਈ। ਫਿਰ ਉਸ ਤੋਂ ਬਾਅਦ ਇਹਦੇ ਇੰਟਰਵਿਊ ਨਹੀਂ ਹੋਏ, ਜਦ ਕਿ ਏ ਕਲਾਸ ਪੋਸਟ ਹੈ, ਇਹਦੇ ਵਿੱਚ ਇੰਟਰਵਿਊ ਹੋਣਾ ਬਹੁਤ ਜ਼ਰੂਰੀ ਹੈ। ਮਤਲਬ ਇੱਥੇ ਇਹਨਾਂ ਨੇ ਗਧਾ ਘੋੜਾ ਇੱਕ ਬਰਾਬਰ ਕਰਤਾ ਸੀ। ਮਤਲਬ ਇੱਕ ਸੱਜਣ ਨੇ PhD ਕੀਤੀ ਹੈ, ਰਿਸਰਚ ਪੇਪਰ ਲਿਖੇ ਨੇ, ਉਹਦੇ ਕੋਲ ਐਕਸਪੀਰੀਅੰਸ ਹੈ, ਇਹਨਾਂ ਨੇ ਕੁਝ ਨਹੀਂ ਵੇਖਿਆ। ਅਲਟੀਮੇਟਲੀ ਇੱਥੇ ਇੱਕ ਗੈਸਟ ਫੈਕਲਟੀ ਦੇ ਇਹਨਾਂ ਦੀ ਲੜਾਈ ਚੱਲਦੀ ਰਹੀ ਤੇ ਅਲਟੀਮੇਟਲੀ ਕੋਰਟ ਨੇ ਸਾਰੇ ਪ੍ਰੋਸੈਸ ਨੂੰ ਹੁਣ ਕੁਐਸ਼ ਕਰਤਾ ਹੈ। ਲੇਕਿਨ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਜ਼ਿੰਮੇਵਾਰ ਕੌਣ ਹੈ? ਕਿਉਂਕਿ ਜਿਹੜੇ ਲੋਕ ਲੱਗ ਗਏ ਸੀ ਉਹਨਾਂ ਦੀ ਕੋਈ ਗਲਤੀ ਨਹੀਂ ਹੈ।
ਜਿਹੜੇ ਸਿਲੈਕਟ ਹੋ ਗਏ।
ਹਾਂਜੀ ਕੁਲਵੀਰ ਸਿੰਘ ਜੀ, ਮੈਂ ਇੱਕ ਹੋਰ ਤੁਹਾਡੇ ਕੋਲ, ਇਹ ਜਿਹੜੀ ਹੁਣੀ ਆਮ ਆਦਮੀ ਪਾਰਟੀ ਤੋਂ ਪਹਿਲਾਂ ਜਿਹੜੀ ਕਾਂਗਰਸ ਸਰਕਾਰ ਸੀ, ਉਹਨਾਂ ਨੇ ਭਰਤੀ ਕੱਢੀ ਸੀ?
ਇਹ ਭਰਤੀ ਕਾਂਗਰਸ ਸਰਕਾਰ ਨੇ ਕੱਢੀ ਸੀ ਆਪਣੇ ਜਾਂਦੇ ਵਰੇ ਦੇ ਵਿੱਚ।
ਉਦੋਂ ਚੰਨੀ ਸੀਗੇ ਨਾ ਆਪਣੇ ਮੁੱਖ
ਬਿਲਕੁਲ ਚੰਨੀ ਸੀਗੇ। ਅੱਛਾ, ਇਹ ਮਤਲਬ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੋਣਾ ਜਾਂ ਮੈਨੂੰ ਨਹੀਂ ਪਤਾ ਹੋਰ ਕਿਤੇ ਹੋਇਆ। ਹਾਂ, ਇਸ ਤੋਂ ਪਹਿਲਾਂ ਬਿਹਾਰ 'ਚ ਵੀ ਕਈ ਭਰਤੀਆਂ ਕੈਂਸਲ ਹੋਈਆਂ, ਘੋਟਾਲੇ ਹੋਏ, ਹਰਿਆਣੇ ਦੇ ਵਿੱਚ ਵੀ ਘੋਟਾਲਾ ਹੋਇਆ ਸੀ। ਇਹ ਤੁਸੀਂ ਦੇਖੋਗੇ ਕਿ ਬੰਦਿਆਂ ਨੂੰ ਰਾਤ ਨੂੰ ਬੁਲਾ ਕੇ ਉਹਨਾਂ ਨੂੰ ਨਿਯੁਕਤੀ ਪੱਤਰ ਫੜਾਏ ਜਾ ਰਹੇ ਨੇ। ਬੰਦੇ ਮੂੰਹ ਢੱਕ ਕੇ ਆ ਰਹੇ ਨੇ, ਨਿਯੁਕਤੀ ਪੱਤਰ ਲੈ ਰਹੇ ਨੇ। ਮਤਲਬ ਉਸ ਤੋਂ ਬਾਅਦ ਜਦੋਂ ਕਾਂਗਰਸ ਸਰਕਾਰ ਦੇ ਟਾਈਮ ਕੁਛ ਨੇ ਜੁਆਇਨ ਕਰ ਲਿਆ, ਫਿਰ ਬਾਕੀ ਜਿਹੜੇ ਰਹਿ ਗਏ ਉਹਨਾਂ ਨੇ ਅਨੰਦਪੁਰ ਸਾਹਿਬ 'ਚ ਧਰਨਾ ਲਾਇਆ, ਕਿਉਂਕਿ ਇਹਦੇ ਵਿੱਚ ਲਗਭਗ 1091 ਜਿਹੜੇ ਹੈਗੇ ਆ ਉਹ ਪੋਸਟਾਂ ਸੀਗੀਆਂ ਅਸਿਸਟੈਂਟ ਪ੍ਰੋਫੈਸਰ ਦੀ, ਸਹਾਇਕ ਪ੍ਰੋਫੈਸਰਾਂ ਦੀਆਂ, ਤੇ 67 ਪੋਸਟਾਂ ਜਿਹੜੀਆਂ ਸੀ ਉਹ ਲਾਇਬ੍ਰੇਰੀਅਨ ਦੀਆਂ ਸੀਗੀਆਂ।
ਹੂੰ ਹੂੰ
ਤੇ ਅਲਟੀਮੇਟਲੀ ਬੀਬੀ ਦੀ ਉਸ ਪੂਰੇ ਪ੍ਰੋਸੈਸ ਦੇ ਵਿੱਚ ਡੈਥ ਵੀ ਹੋ ਗਈ ਸੀ। ਫਿਰ ਅਲਟੀਮੇਟਲੀ ਮਤਲਬ ਹਰਜੋਤ ਬੈਂਸ ਨੇ, ਮਤਲਬ ਇਹਨਾਂ ਨੇ ਮਿਲੇ, ਆਮ ਆਦਮੀ ਸਰਕਾਰ ਨੇ ਉਹ ਪ੍ਰੋਸੈਸ ਮਤਲਬ ਸਭ ਨੂੰ ਫਿਰ ਉਹੀ ਰਾਤੋਂ ਰਾਤ ਵਾਲਾ ਪ੍ਰੋਸੈਸ ਚੱਲਿਆ, ਅਪਾਇੰਟਮੈਂਟ ਲੈਟਰਸ ਦੇ ਦਿੱਤੇ, ਉਹ ਵੀ ਉਹ ਨੌਕਰੀ ਲਾਤੇ, ਮਤਲਬ ਕੁਝ ਰਹਿ ਗਏ ਸੀ, ਫਿਰ ਕੁਝ ਕੁਝ ਕੋਰਟ ਦੇ ਥਰੂ ਲੱਗੇ। ਲੇਕਿਨ ਅਲਟੀਮੇਟਲੀ ਇਹ ਸਾਰਾ ਪ੍ਰੋਸੈਸ ਦੇ ਫਲਾਅ ਸੀਗਾ ਤੇ ਇਸ ਗੱਲ ਦਾ ਪਤਾ ਉਸ ਸਮੇਂ ਦੀ ਬਿਊਰੋਕ੍ਰੇਸੀ ਜਾਂ ਇਸ ਸਮੇਂ ਦੀ ਬਿਊਰੋਕ੍ਰੇਸੀ ਨੂੰ ਸੀਗਾ, ਪੋਲੀਟੀਕਲ ਕਲਾਸ ਨੂੰ ਇਸ ਚੀਜ਼ ਦੀ ਸਮਝ ਸੀਗੀ ਕਿ ਅਸੀਂ ਇਹ ਗਲਤ ਕਰ ਰਹੇ ਹਾਂ।
ਪਰ ਸਿਆਸੀ ਲਾਹਾ ਲੈਣ ਵਾਸਤੇ ਸ਼ਾਇਦ।
ਸੁਪਰੀਮ ਕੋਰਟ ਨੇ ਤਾਂ ਇਹੀ ਕਿਹਾ ਕਿ ਸਾਰਾ ਪੋਲੀਟੀਕਲ ਮਾਈਲੇਜ ਲੈਣ ਲਈ, ਪੋਲੀਟੀਕਲ ਗੇਨ ਲੈਣ ਲਈ। ਸੁਪਰੀਮ ਕੋਰਟ 'ਚ ਜਦੋਂ ਬਹਿਸ ਹੋ ਰਹੀ ਸੀ, ਉਹਨਾਂ ਨੇ ਇੱਕ ਮਤਲਬ ਜੱਜ ਸਾਹਿਬ ਨੇ ਟਿੱਪਣੀ ਕੀਤੀ ਸੀ ਕਿ ਮੰਨੋ ਅਕਾਲ ਪਿਆ ਹੈ ਤੇ ਖਾਣਾ ਬਹੁਤ ਮਾੜਾ ਆ ਰਿਹਾ, ਕੀ ਤੁਸੀਂ ਉਹ ਮਾੜਾ ਮਾੜਾ ਖਾਣਾ ਸਰਵ ਕਰੋਗੇ? ਉਹਨਾਂ ਬੰਦੇ ਹੋਰ ਮਰਨਗੇ। ਤੇ ਇਹ ਅਲਟੀਮੇਟਲੀ ਇਹਦੇ ਵਿੱਚ ਜਿਹੜਾ ਪ੍ਰੋਸੈਸ ਫਲਾਅ ਸੀਗੇ, ਉਹਦੇ ਵਿਕਟਮ ਬਣੇ ਨੇ ਉਹ ਲੋਕ ਜਿਹੜੇ ਬਤੌਰ ਸਹਾਇਕ ਪ੍ਰੋਫੈਸਰ ਭਰਤੀ ਹੋਏ ਸੀ। ਤੇ ਹੁਣ ਸੁਪਰੀਮ ਕੋਰਟ ਦੀ ਇੱਕ ਹੋਰ ਜਜਮੈਂਟ ਹੈ। ਸੁਪਰੀਮ ਕੋਰਟ ਦੀ ਜਜਮੈਂਟ ਇਹ ਕਹਿੰਦੀ ਹੈ ਕਿ ਜੇ ਤੁਸੀਂ ਫਿਕਸ ਕਰੋ ਗਲਤੀ ਕਿਹਦੀ ਹੈ, ਗਲਤੀ ਤਾਂ ਹੈਗੀ ਉਸ ਸਮੇਂ ਦੇ ਐਜੂਕੇਸ਼ਨ ਮਿਨਿਸਟਰ ਦੀ, ਐਜੂਕੇਸ਼ਨ ਸੈਕਟਰੀ ਦੀ, ਆਏ ਦੇ ਐਜੂਕੇਸ਼ਨ ਮਿਨਿਸਟਰ ਦੀ, ਐਜੂਕੇਸ਼ਨ ਸੈਕਟਰੀ ਦੀ, ਇਹਨਾਂ ਦੀ ਗਲਤੀ ਹੈ, ਪਰ ਭੁਗਤ ਕੌਣ ਰਿਹਾ ਹੈ?
ਸਹਾਇਕ ਪ੍ਰੋਫੈਸਰ।
ਜਿਹੜੇ ਲੋਕ ਸਿਲੈਕਟ ਹੋਏ ਸੀ।
ਸਿਲੈਕਟ।
ਲੇਕਿਨ ਇੱਥੇ ਇਹ ਵੀ ਗੱਲ ਸਮਝਣ ਵਾਲੀ ਹੈ ਕਿ ਇਹ ਗੱਲ ਉਹਨਾਂ ਦੇ ਵਿੱਚੋਂ ਬਹੁਤਿਆਂ ਨੂੰ ਪਤਾ ਸੀਗੀ ਕਿ ਇਹ ਪ੍ਰੋਸੈਸ ਗਲਤ ਹੈ ਤੇ ਕਦੇ ਵੀ ਕੁਐਸ਼ ਹੋਏਗਾ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਨਾ ਕਿ ਮਤਲਬ ਤੁਸੀਂ ਐਸਾ ਕੰਮ ਮੂਲੇ ਨਾ ਕੀਜੇ ਜਿਤ ਅੰਤੋਂ ਪਛਤਾਈਏ।
ਹਾਂਜੀ ਹਾਂਜੀ
ਇਹ ਬਿਲਕੁਲ ਉਵੇਂ ਹੀ ਹੈ, ਜਿਹਦੀ ਸ਼ੁਰੂਆਤ ਹੀ ਗਲਤ ਹੈ, ਉਹਦਾ ਅੰਤ ਵੀ ਗਲਤ ਹੀ ਹੋਏਗਾ। ਐਂਡ ਸੁਪਰੀਮ ਕੋਰਟ ਨੇ ਤਾਂ ਕਹਿਤਾ ਕਿ ਹੁਣ ਇਹ ਰਿਵਿਊ ਪਟੀਸ਼ਨ ਦਾ ਮੌਕਾ ਹੈਗਾ ਇਹਨਾਂ ਦੇ ਕੋਲ, ਫਾਈਲ ਵੀ ਕਰਨਗੇ। ਲੇਕਿਨ ਅੱਜ ਤੱਕ ਦਾ ਮਤਲਬ ਜਿਹੜਾ ਇਤਿਹਾਸ ਇਹੀ ਦੱਸਦਾ ਕਿ ਰਿਵਿਊ ਪਟੀਸ਼ਨਸ ਦੇ ਵਿੱਚ ਆਮ ਤੌਰ ਤੇ, ਕਿਉਂਕਿ ਉਹੀ ਜੱਜ ਸੁਣਵਾਈ ਕਰਦਾ ਹੈ, ਉਹੀ ਬੈਂਚ ਸੁਣਵਾਈ ਕਰਦੀ ਹੈ, ਤੇ ਕੋਈ ਮਤਲਬ ਖਾਸ ਚੇਂਜ ਨਹੀਂ ਹੁੰਦੇ। ਪਰ ਮਿਰੇਕਲਸ ਆਰ ਇੰਡੀਅਨ ਜੁਡੀਸ਼ਰੀ 'ਚ ਕਦੇ ਵੀ ਕੁਝ ਵੀ ਹੋ ਸਕਦਾ ਹੈ, ਕਿਉਂਕਿ ਇੰਡੀਅਨ ਜੁਡੀਸ਼ਰੀ ਦੀ ਵੀ ਆਪਣੇ ਆਪ 'ਚ ਹਾਲਾਤ ਇੰਨੇ ਮਤਲਬ ਬਦਤਰ ਹੋ ਗਏ ਨੇ। ਮਾਰਕੰਡੇ ਕਾਟਜੂ ਨੇ ਕੱਲ੍ਹ ਹੀ ਇੱਕ ਟਿੱਪਣੀ ਕੀਤੀ ਸੀ, ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿ ਭਾਰਤੀ ਜੁਡੀਸ਼ਰੀ ਦੇ ਵਿੱਚ ਕੋਈ ਸੁਧਾਰ ਹੋ ਸਕਦਾ ਹੈ? ਉਹ ਕਹਿੰਦੇ ਉਹ ਜਰਜਰ ਬਿਲਡਿੰਗ ਹੈ ਜਿਹੜੀ ਹੁਣ ਸਿਰਫ ਡਿੱਗੇਗੀ। ਇਹ ਮੇਰੇ ਸ਼ਬਦ ਨਹੀਂ, ਮਾਰਕੰਡੇ ਕਾਟਜੂ ਦੇ ਸ਼ਬਦ ਨੇ, ਜਿਹੜੇ ਫਾਰਮਰ ਸੁਪਰੀਮ ਕੋਰਟ ਦੇ ਜੱਜ, Chief Justice of Supreme Court of India ਰਹੇ ਨੇ। ਸੋ ਅਲਟੀਮੇਟਲੀ ਮਤਲਬ ਸਾਡੇ ਉਹ ਨੌਜਵਾਨ ਵਿਕਟਮ ਬਣੇ ਉਸ ਚੀਜ਼ ਦੇ, ਤੇ ਹੁਣ ਮਤਲਬ ਉਹਨਾਂ ਦੀ ਮਤਲਬ ਦੈਨੀਯ ਸਥਿਤੀ ਹੈ। ਮੈਂ ਕੀ ਕਹਿ ਸਕਦਾ, ਇਹੀ ਕਹਿ ਸਕਦਾ ਕਿ ਇਹ ਹੁਣ ਇੱਕ ਸੁਪਰੀਮ ਕੋਰਟ ਨੇ ਜਿਹੜਾ ਇੱਕ ਟਿੱਪਣੀ ਕੀਤੀ ਹੈ ਕਿ ਤੁਸੀਂ ਪ੍ਰੋਸੈਸ ਨੂੰ ਫਿਰ ਤੋਂ ਕਰੋ, ਬੈਟਰ ਇਹੀ ਰਹੇਗਾ ਕਿ ਸਰਕਾਰ ਆਪਣੀ ਗਲਤੀ ਮੰਨੇ, ਕਾਂਗਰਸ ਉਸ ਸਮੇਂ ਦੀ ਸਰਕਾਰ ਉਹ ਵੀ ਰਿਸਪੌਂਸਿਬਿਲਟੀ ਐਕਸੈਪਟ ਕਰੇ, ਬਿਊਰੋਕ੍ਰੇਸੀ ਵੀ ਐਕਸੈਪਟ ਕਰੇ, ਓਨ ਕਰੇ ਕਿ ਗਲਤੀ ਸਾਡੀ ਹੈ, ਤੇ ਇੱਕ ਨਵਾਂ ਪ੍ਰੋਸੈਸ ਜਿਹੜਾ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਤੁਸੀਂ ਇਨੀਸ਼ੀਏਟ ਕਰੋ ਰਿਕਰੂਟਮੈਂਟ ਆਫ ਅਸਿਸਟੈਂਟ ਪ੍ਰੋਫੈਸਰ, ਕੀਤਾ ਜਾਵੇ। ਇਹਦਾ ਹੀ ਹੱਲ ਹੈ, ਇੱਕ ਪ੍ਰੋਪਰ ਚੈਨਲ ਦੇ ਰਾਹੀਂ ਭਰਤੀ ਹੋਵੇ, ਪੀਪੀਐਸਸੀ ਬੇਸ਼ੱਕ ਐਗਜ਼ਾਮ ਕੰਡਕਟ ਕਰ ਲਵੇ, ਉਸ ਤੋਂ ਬਾਅਦ ਇੰਟਰਵਿਊਜ਼ ਲਵੇ, then ਜਿਹੜੇ ਲੋਕ ਆਉਂਦੇ ਆ ਉਹਨਾਂ ਨੂੰ ਰੱਖਿਆ ਜਾਵੇ, ਇਹੀ ਇਹਦਾ ਹੱਲ ਹੈ।
ਇਹਨਾਂ ਨੂੰ ਜਿਹੜੇ 1158 ਦੇ ਜਿਹੜੀ ਭਰਤੀ ਹੋਈ ਸੀ, ਇਹਨਾਂ ਨੂੰ ਕਿਸ ਆਧਾਰ ਤੇ ਰੱਖਿਆ ਸੀਗਾ?
ਇਹਨਾਂ ਨੂੰ ਸਿਰਫ ਕੇਵਲ ਇੱਕ ਇਹ ਬੜਾ ਹੀ ਮਤਲਬ ਨਾਯਾਬ ਜਿਹਾ ਇਸ 'ਚ ਖੇਡ ਹੋਇਆ, ਉਹਦੇ ਵਿੱਚ ਕਈ ਇਲਜ਼ਾਮ ਲੱਗੇ, ਇਹ ਪੇਪਰ ਲੀਕ ਹੋ ਗਿਆ ਜੀ, ਉਹ ਪੇਪਰ ਲੀਕ ਹੋ ਗਿਆ ਜੀ। ਉਹ ਹੁਣ ਕਿੰਨੀ ਸੱਚਾਈ ਹੈ ਮੈਂ ਉਸ 'ਚ ਨਹੀਂ ਜਾਊਂਗਾ। ਇਹ ਤਿੰਨ ਯੂਨੀਵਰਸਿਟੀਆਂ ਨੇ ਐਗਜ਼ਾਮ ਕੰਡਕਟ ਕੀਤੇ ਸੀ, ਗੁਰੂ ਨਾਨਕ ਦੇਵ ਪੰਜਾਬ ਯੂਨੀਵਰਸਿਟੀ ਐਂਡ ਪੰਜਾਬੀ ਯੂਨੀਵਰਸਿਟੀ ਨੇ ਐਗਜ਼ਾਮ ਕੰਡਕਟ ਕਰ ਲਏ, ਉਹਦੇ ਜਿਹੜੇ ਮੈਰਿਟ 'ਚ ਆ ਗਏ, ਕੁਆਲੀਫਾਈ ਕਰ ਗਏ। ਫਿਰ ਜਿਹੜੇ ਮਤਲਬ ਆਪਣਾ ਜਿਹੜਾ ਐਜੂਕੇਸ਼ਨ ਦਾ ਮਹਿਕਮਾ ਹੈਗਾ, ਉਹਨਾਂ ਨੇ ਮੈਰਿਟਾਂ ਤਿਆਰ ਕਰ ਲਈਆਂ, ਮੈਰਿਟਾਂ 'ਤੇ ਵੀ ਰੌਲਾ ਪਿਆ, ਇਹ ਕਿਵੇਂ ਕੀਤੀ ਹੈ, ਮਤਲਬ ਬਹੁਤ ਮਤਲਬ ਇਹਦੇ ਰੌਲਾ ਘਚੋਲਾ ਜਿਹਾ ਸੀਗਾ ਪੂਰੀ ਭਰਤੀ 'ਚ, ਕਿਉਂਕਿ ਉਹ ਪੂਰਾ it was full of flaws, ਤੇ ਸ਼ਾਇਦ ਉਹ ਆਮ ਆਦਮੀ ਪਾਰਟੀ ਦੇ ਮਤਲਬ ਜਾਣਦੀ ਸੀ, ਇਸ ਕਰਕੇ ਅਪਾਇੰਟ ਨਹੀਂ ਕਰ ਰਹੀ ਸੀ। ਪਰ ਇੱਕ ਸਮੇਂ ਪਬਲਿਕ ਪ੍ਰੈਸ਼ਰ ਇੰਨਾ ਤੁਹਾਡੇ ਤੇ ਵੱਧ ਜਾਂਦਾ ਕਿ ਤੁਸੀਂ ਨਾ ਚਾਹੁੰਦੇ ਹੋਏ ਤੁਹਾਨੂੰ ਕਰਨਾ ਪੈਂਦਾ। ਤੇ ਹੁਣ ਅੱਜ ਕੱਲ੍ਹ ਬਲੇਮ ਗੇਮ ਚੱਲ ਰਹੀ ਹੈ। ਹੁਣ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ, ਇਹ ਬਲੇਮ ਕਰ ਰਹੇ ਇੱਕ ਦੂਜੇ ਨੂੰ, ਲੇਕਿਨ ਅਲਟੀਮੇਟਲੀ ਇਹ ਜਿਹੜੇ ਲੋਕ ਸੱਤਾ 'ਚ ਬੈਠੇ ਨੇ, ਚਾਹੇ ਉਹ ਇਸ ਸਮੇਂ ਸੀਗੇ ਜਾਂ ਹੁਣ ਨੇ, ਉਹ ਰਿਸਪੌਂਸਿਬਲ ਹੈਗੇ ਆ।
ਜੇ ਕਾਂਗਰਸ, ਤੁਸੀਂ ਕਹਿ ਰਹੇ ਹੋ ਵੀ ਜੇ ਹੁਣ ਪਲਟਵਾਰ ਕਰਦੀ ਹੈ, ਤਾਂ ਕਾਂਗਰਸ ਦੀ ਮੈਨੂੰ ਲੱਗਦਾ ਕੰਡੇ ਬੀਜੇ ਹੋਏ ਨੇ ਜੀ ਇਹ ਤਾਂ।
ਹਾਂ ਬਿਲਕੁਲ, ਉਸ ਸਮੇਂ ਦੀ ਕਾਂਗਰਸ ਉਹ ਪਰ ਉਹ ਕਹਿੰਦੇ ਨੇ ਨਾ, ਪ੍ਰਗਟ ਸਿੰਘ ਦਾ ਅੱਜ ਵੀ ਬਿਆਨ ਹੈ ਕਿ ਮੇਰੀ ਇੰਟੈਂਸ਼ਨ ਤਾਂ ਸਹੀ ਸੀ, ਲੇਕਿਨ ਤੁਹਾਡੀ ਸਹੀ ਹੋ ਸਕਦੀ ਹੈ ਇੰਟੈਂਸ਼ਨ, ਪਰ ਇੰਟੈਂਸ਼ਨ ਸਹੀ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਉਹ ਪ੍ਰੋਸੈਸ ਸ਼ੁਰੂ ਕੀਤਾ, ਤੁਸੀਂ ਨੈਕਸਟ ਸਰਕਾਰ ਨੂੰ ਮੌਕਾ ਦਿੰਦੇ ਕਰਨ ਦਾ, ਕਿਉਂਕਿ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਲਗਭਗ ਪੁਰਾਣੀ ਜਿਹੜੀ ਕੋਈ ਐਡਵਰਟਾਈਜ਼ਮੈਂਟ ਹੋਈ ਸੀ ਉਹਨੂੰ ਕੰਪਲੀਟ ਕਰਵਾਇਆ ਹੈ।
ਇਹ ਵੀ ਵੇਖਿਆ ਗਿਆ ਹੈ।
ਹੁਣ ਬਾਦਲ ਸਾਹਿਬ, ਜਿਵੇਂ ਜਿਨ੍ਹਾਂ ਦੀਆਂ ਉਮੀਦਾਂ ਟੁੱਟੀਆਂ ਨੇ, ਪ੍ਰੋਫੈਸਰ ਲੱਗੇ ਸੀਗੇ, ਬਹੁਤ ਸਾਰਿਆਂ ਦਾ, ਕਈ ਇਹੋ ਜਿਹੇ ਬੇਰੁਜ਼ਗਾਰ ਬੰਦੇ ਸੀ ਜਿਨ੍ਹਾਂ ਦਾ, ਜਿਹੜੇ ਇਸ ਭਰਤੀ ਦੇ ਵਿੱਚ ਭਰਤੀ ਹੋ ਗਏ, ਪ੍ਰੋਫੈਸਰ ਲੱਗ ਗਏ, ਉਹਨਾਂ ਨੂੰ ਲੱਗਿਆ ਵੀ ਸਾਡਾ ਹੁਣ ਜੀਵਨ ਬਸਰ ਵਧੀਆ ਹੋ ਜਾਊਗਾ। ਸੋ ਹੁਣ ਉਹ ਭਰਤੀ ਟੁੱਟ ਗਈ, ਭਰਤੀ ਤੋਂ ਨਿਰਾਸ਼ ਹੋ ਕੇ ਬਹਿ ਗਏ ਆ। ਹੁਣ ਕੀ ਅਜਿਹਾ ਹੋ ਸਕਦਾ ਕਿ
ਫਿਲਹਾਲ ਤਾਂ ਉਹ ਆਪਣੀ ਡਿਊਟੀਜ਼ ਤੇ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਰਿਵਿਊ ਪਟੀਸ਼ਨ ਦਾ ਵੇਟ ਹੈ। ਰਿਵਿਊ ਪਟੀਸ਼ਨ ਫਾਈਲ ਹੋਏਗੀ, ਵਿਦਇਨ ਮੰਥ ਫਾਈਲ ਹੋ ਜਾਂਦੀ ਹੈ, ਫਿਰ ਰਿਵਿਊ ਪਟੀਸ਼ਨ ਤੇ ਸੁਣਵਾਈ ਹੋਏਗੀ, ਫਿਰ ਰਿਵਿਊ ਪਟੀਸ਼ਨ ਦਾ ਫੈਸਲਾ ਹੀ ਅੰਤਿਮ ਫੈਸਲਾ ਹੋਏਗਾ। ਤੇ ਉਸ ਤੋਂ ਜੇ ਸੁਪਰੀਮ ਕੋਰਟ ਆਪਣੇ ਫੈਸਲੇ ਤੇ ਕਾਇਮ ਰਹਿੰਦੀ ਹੈ, then ਇਹਨਾਂ ਨੂੰ ਆਪਣੀਆਂ ਨੌਕਰੀਆਂ ਤਿਆਗਣੀਆਂ ਪੈਣਗੀਆਂ ਅਲਟੀਮੇਟਲੀ, ਕੋਈ ਹੋਰ ਆਪਸ਼ਨ ਨਹੀਂ ਹੈ। ਤੇ ਫਿਰ ਇਹੀ ਆਪਸ਼ਨ ਹੈ ਕਿ ਇਹਨਾਂ ਦੇ ਵਿੱਚ ਜਿਹੜੇ ਕੁਝ ਲੋਕ ਓਵਰ ਏਜ ਹੋ ਗਏ ਹੋਣਗੇ, ਓਬਵੀਅਸਲੀ ਹੋਣਗੇ, ਉਹਨਾਂ ਨੂੰ ਮਤਲਬ ਐਕਸਟੈਂਸ਼ਨ ਇਨ ਏਜ ਦਿੱਤੀ ਜਾਵੇ ਤੇ ਉਹਨਾਂ ਨੂੰ ਬੈਨੀਫਿਟ ਦਿੱਤਾ ਜਾਵੇ ਤੇ ਉਹ ਦੁਬਾਰਾ ਇੱਕ ਪ੍ਰੋਸੈਸ ਦੇ ਥਰੂ ਆਉਣ, ਪ੍ਰੋਸੈਸ ਦੇ ਥਰੂ ਪਾਰਟਿਸਿਪੇਟ ਕਰਨ। ਇਹੀ ਹੋ ਸਕਦਾ ਹੈ, ਹੋਰ ਤਾਂ ਇਹਦੇ 'ਚ ਕੁਛ ਵੀ ਨਹੀਂ ਹੋ ਸਕਦਾ।
ਪ੍ਰੋਫੈਸਰ ਸਾਹਿਬ, ਇੱਕ
ਹਾਂ, ਜੇ ਕੋਈ ਮਤਲਬ ਪੋਲੀਟੀਕਲ ਕਲਾਸ ਆਪਣੇ ਤੇ ਤਾਂ ਔਨ ਨਹੀਂ ਕਰੇਗੀ, ਜਾਂ ਜਿਹੜਾ ਸਿੰਗਲ ਬੈਂਚ ਜੱਜ ਦੀ ਮਤਲਬ ਟਿੱਪਣੀ ਹੈ ਕ੍ਰਿਸ਼ਨ ਕੁਮਾਰ ਦੇ ਉੱਪਰ, ਉਹ ਕੀ ਤੁਸੀਂ ਉਹ, ਕਿਉਂਕਿ ਜੋ ਸੁਪਰੀਮ ਕੋਰਟ ਕਹਿੰਦੀ ਹੈ ਕਿ ਜਿਹਨੇ ਪ੍ਰੋਸੈਸ ਕੀਤਾ ਤੁਸੀਂ ਉਹਨੂੰ ਫੜੋ, ਕੀ ਮਤਲਬ ਸਰਕਾਰਾਂ ਕੋਲ ਇੰਨਾ will power ਹੈਗਾ ਕਿ ਉਹ ਫੜਨਗੇ? ਮੈਨੂੰ ਨਹੀਂ ਲੱਗਦਾ। ਸੋ ਅਲਟੀਮੇਟਲੀ ਆਮ ਕੈਂਡੀਡੇਟਸ ਜਿਹੜੇ ਆਲਰੇਡੀ ਫਰਸਟ੍ਰੇਟਡ ਨੇ ਪ੍ਰੈਜ਼ੈਂਟ ਐਜੂਕੇਸ਼ਨ ਸਿਸਟਮ ਦੇ ਵਿੱਚ, ਉਹ ਹੀ ਸਫਰ ਕਰਨਗੇ।
ਸੋ ਹੁਣ ਬਾਦਲ ਸਾਹਿਬ, ਜੇ ਦੁਬਾਰਾ ਭਰਤੀ ਇਹਨੂੰ ਮੁਕੰਮਲ ਤਰੀਕੇ ਨਾਲ ਕੀਤੀ ਜਾ ਸਕਦੀ ਹੈ, ਤਾਂ ਜਿਹੜੇ ਉਹ ਪ੍ਰੋਫੈਸਰ ਰੱਖੇ ਗਏ ਸੀਗੇ, ਉਹਨਾਂ ਲਈ ਸਰਕਾਰ ਨੂੰ ਕੀ ਸੋਚਣਾ ਚਾਹੀਦਾ ਜ਼ਿਆਦਾ?
ਉਹ ਦੇਖੋ, ਉਹਨਾਂ ਲਈ ਸਰਕਾਰ ਕੁਝ ਖਾਸ ਨਹੀਂ ਸੋਚ ਸਕਦੀ। ਹਾਂ, ਜਿਹੜੇ ਲੋਕ ਓਵਰ ਏਜ ਹੋ ਗਏ ਨੇ ਇਸ ਪ੍ਰੋਸੈਸ ਦੇ ਥਰੂ ਦੌਰਾਨ, ਉਹਨਾਂ ਨੂੰ ਉਮਰ ਦੇ ਵਿੱਚ ਇਜ਼ਾਫਾ 2-3 ਸਾਲ, 4 ਸਾਲ ਦਾ ਇਜ਼ਾਫਾ ਦੇ ਸਕਦੀ ਹੈ ਸਰਕਾਰ, ਇਹ ਕਰ ਸਕਦੀ ਹੈ। ਸਰਕਾਰ ਇਹ ਕਰ ਸਕਦੀ ਹੈ, ਕੋਈ ਇਸ 'ਚ ਵੱਡੀ ਗੱਲ ਨਹੀਂ।
ਜਿੱਦਾਂ ਪੇਪਰ ਲੈ ਕੇ ਤਾਂ ਦਿੱਤਾ ਹੀ ਹੈ ਨਾ ਇਹਨਾਂ ਨੇ, ਕੋਈ ਇਦਾਂ ਦਾ ਕੋਈ ਉਹ
ਸੁਪਰੀਮ ਕੋਰਟ ਦਾ ਫੈਸਲਾ ਆਖਰੀ ਫੈਸਲਾ ਹੈ, ਉਸ ਤੇ ਸਰਕਾਰ ਕੁਝ ਨਹੀਂ ਕਰ ਸਕਦੀ। ਜੇ ਰਿਵਿਊ ਪਟੀਸ਼ਨ ਵੀ ਇਹੀ ਕਹਿ ਦਿੰਦੀ ਹੈ ਭਰਤੀ ਰੱਦ ਹੈ, ਕੁਐਸ਼ ਹੈ, ਕੁਐਸ਼ ਮੀਨਸ ਕੁਐਸ਼, ਉਸ 'ਚ ਕੋਈ ਸਰਕਾਰ ਦਾ ਕੋਈ ਰੋਲ ਨਹੀਂ ਹੈ। ਹੁਣ ਬੇਸ਼ੱਕ ਇਲਜ਼ਾਮ ਚੱਲ ਰਹੇ ਨੇ ਕਿ ਮਤਲਬ ਦੇਖੋ, ਜੇ ਤੁਸੀਂ, ਮੈਂ ਪੂਰੀ ਬਹਿਸ ਦੇਖਦਾ ਰਿਹਾ, ਇਹ ਨਹੀਂ ਹੈ ਕਿ ਆਰਗੂਮੈਂਟ ਨਹੀਂ ਹੋਏ, ਇਹਨਾਂ ਨੇ ਵੀ ਆਰਗੂਮੈਂਟ ਦਿੱਤੇ, ਉਹਨਾਂ ਨੇ ਵੀ ਆਰਗੂਮੈਂਟ ਦਿੱਤੇ, ਪਰ ਕੋਰਟ ਜਿਹੜਾ ਵੀ ਕੇਸ ਡਿਸਾਈਡ ਕਰਦੀ ਹੈ, ਉਹਦਾ ਬੇਸਿਸ ਆਫ ਮੈਰਿਟ ਕਰਦੀ ਹੈ। ਇਹ ਉਹ ਜਿਹੜੇ ਹਾਈ ਕੋਰਟ ਦੇ ਜੱਜ ਸਨ, ਦੋ ਡਿਵੀਜ਼ਨ ਬੈਂਚ ਸੀ, ਉਹਨਾਂ ਨੇ ਕੀ ਸੋਚ ਕੇ ਕਿਵੇਂ ਫੈਸਲਾ ਦਿੱਤਾ ਸੀ, ਪਰ ਜਿਹੜਾ ਪਹਿਲਾ ਫੈਸਲਾ ਆਇਆ ਸੀ, ਇਹ ਮੁੜ ਕੇ ਉਹੀ ਚੀਜ਼ ਸਾਬਿਤ ਹੋਈ ਕਿ ਪਹਿਲੀ ਆਬਜ਼ਰਵੇਸ਼ਨ ਬਿਲਕੁਲ ਸਹੀ ਸੀਗੀ।
ਸੋ ਦਰਸ਼ਕੋ, 1158 ਦੀ ਭਰਤੀ ਵਿੱਚ ਬਹੁਤ ਸਾਰੀਆਂ ਤਰੁੱਟੀਆਂ ਸੀਗੀਆਂ ਜਿਹੜੀਆਂ ਉਹਨਾਂ ਬਾਰੇ ਕੁਲਬੀਰ ਸਿੰਘ ਬਾਦਲ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਤੇ ਦੂਸਰਾ ਜਿਹੜਾ ਉਹਦਾ ਖਮਿਆਜ਼ਾ ਹੈ ਸਹਾਇਕ ਪ੍ਰੋਫੈਸਰਾਂ ਨੂੰ ਭੁਗਤਣਾ ਪਿਆ। ਜੇ ਕਿਤੇ ਸਰਕਾਰ ਦੁਬਾਰਾ ਇਸ ਭਰਤੀ ਨੂੰ ਮੁਕੰਮਲ ਕਰਦੀ ਹੈ ਤਾਂ ਉਹਦੇ ਵਿੱਚ ਜਿਹੜੇ ਓਵਰੇਜ ਹੋ ਚੁੱਕੇ ਹੈ ਸਹਾਇਕ ਪ੍ਰੋਫੈਸਰ, ਉਹਨਾਂ ਨੂੰ 4-5 ਸਾਲ ਜਿਹੜਾ ਹੈਗਾ ਹੋਰ ਏਜ ਉਹਨਾਂ ਦੀ ਜਿਹੜੀ ਅੱਗੇ ਉਹਨਾਂ ਨੂੰ ਲਾਹਾ ਦੇ ਦਿੱਤਾ ਜਾ ਸਕਦਾ। ਸੋ 1158 ਦੀ ਭਰਤੀ ਤੇ ਤੁਹਾਡਾ ਕੀ ਪ੍ਰਤੀਕਰਮ ਹੈ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਲਿਖ ਕੇ ਦੱਸਿਓ ਕਿ ਇਹ ਇਹ ਤਰੁੱਟੀਆਂ ਸੀ ਜਾਂ ਇਹ ਇਹ ਸਹੀ ਸੀ ਵੀ ਇਹ ਭਰਤੀ ਰਹਿੰਦੀ ਜਾਂ ਇਹ ਤਰੁੱਟੀਆਂ ਕਰਕੇ ਇਹ ਰੱਦ ਹੋਈ ਹੈ। ਤੁਸੀਂ ਜ਼ਰੂਰ ਕਮੈਂਟ ਦੇ ਵਿੱਚ ਦੱਸਦੇ ਜਾਇਓ। ਇੱਥੇ ਵੀਡੀਓ ਨੂੰ ਸਮਾਪਤ ਕਰਦੇ ਹਾਂ ਜੀ। ਧੰਨਵਾਦ।